ਕਿਸੇ ਨੇ ਫਕੀਰ Bulleh Shah ਜੀ ਤੋਂ ਪੁੱਛਿਆ, ਸ਼ਹਿਰ ਲਾਹੌਰ ਵਿੱਚ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ, ਕਿੰਨੀਆਂ ਖੂਹੀਆਂ ਦਾ ਪਾਣੀ ਮਿੱਠਾ ਤੇ ਕਿੰਨੀਆਂ ਖਾਰੀਆਂ ਨੇ, ਤੇ ਕਿੰਨੀਆਂ ਇੱਟਾਂ ਤਿੜਕੀਆਂ ਨੇ ਤੇ ਕਿੰਨੀਆਂ ਸਾਰੀਆਂ ਨੇ। ਉਹ Bulleh Shah, ਕਿੰਨੀਆਂ ਕੁੜੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ, ਉਹ ਦੱਸ ਕਿੰਨੀਆਂ ਕੁਆਰੀਆਂ ਨੇ। ਤੇ baba Bulleh Shah ਜੀ ਨੇ ਫਰਮਾਇਆ ਕਿ ਸ਼ਹਿਰ ਲਾਹੌਰ ਵਿੱਚ ਲੱਖਾਂ ਬੂਹੇ ਤੇ ਕਰੋੜਾਂ ਬਾਰੀਆਂ ਨੇ। ਉਹ ਜਿੰਨਾ ਖੂਹੀਆਂ ਦਾ ਪਾਣੀ ਪੀਤਾ ਸੋਹਣੀ ਨੇ, ਉਹ ਮਿੱਠੀਆਂ ਨੇ ਤੇ ਬਾਕੀ ਖਾਰੀਆਂ ਨੇ। ਤੇ ਜਿੰਨਾ ਇੱਟਾਂ ਤੇ ਪੈਰ ਰੱਖਿਆ ਸੱਸੀ ਨੇ, ਉਹ ਤਿੜਕੀਆਂ ਬਾਕੀ ਸਾਰੀਆਂ ਨੇ। ਤੇ ਜਿਨ੍ਹਾਂ ਨੂੰ ਮਿਲ ਗਏ ਆਪਣੇ ਰਾਂਝੇ, ਉਹ ਵਿਆਹੀਆਂ ਨੇ, ਬਾਕੀ ਸਭ ਕੁਆਰੀਆਂ ਨੇ, ਬਾਕੀ ਸਭ ਕੁਆਰੀਆਂ ਨੇ। ਤੇ ਇਸ਼ਕ ਦੀ ਸੂਲੀ ਉਹੀ ਚੜ੍ਹਿਆ ਜਿਸ ਨੇ ਆਪਣੀ ਮੈਂ ਨੂੰ ਪੜ੍ਹਿਆ, ਨਫਸ ਆਪਣੇ ਨਾਲ ਉਹੀ ਲੜਿਆ, ਉਹ ਬੁੱਲ੍ਹਿਆ ਜਿਹੜਾ ਇਸ਼ਕ ਦੀ ਅੱਗ ਵਿੱਚ ਸੜਿਆ, ਜਿਹੜਾ ਇਸ਼ਕ ਦੀ ਅੱਗ ਵਿੱਚ ਸੜਿਆ। ਤੇ ਗੁੱਸੇ ਵਿੱਚ ਨਾ ਤੂੰ ਆਇਆ ਕਰ, ਠੰਡਾ ਕਰਕੇ ਖਾਇਆ ਕਰ, ਤੇ ਦਿਨ ਤੇਰੇ ਵੀ ਫਿਰ ਜਾਣਗੇ, ਐਵੇਂ ਨਾ ਘਬਰਾਇਆ ਕਰ। ਤੇ ਢਿੱਡ ਦਾ ਬਾਲਣ ਲੈ ਕੇ ਤੂੰ ਦਿਨ ਡੁੱਬੇ ਘਰ ਜਾਇਆ ਕਰ। ਤੇ ਪਿਆਰ ਦੇ ਐਸੇ ਬੂਟੇ ਲਾ, ਉਹ ਸਾਰੇ ਜੱਗ ਵਿੱਚ ਛਾਇਆ ਕਰ। ਆਪਣੇ ਅੰਦਰ ਝੂਠ ਮੁਕਾ, ਆਪਣੇ ਅੰਦਰੋਂ ਝੂਠ ਮੁਕਾ, ਸੱਚ ਦਾ ਢੋਲ ਵਜਾਇਆ ਕਰ। ਤੇ ਰੁੱਖੀ ਸੁੱਖੀ ਖਾ ਕੇ ਬੰਦਿਆ, ਰੁੱਖੀ ਸੁੱਖੀ ਖਾ ਕੇ ਬੁੱਲ੍ਹਿਆ, ਸਜਦੇ ਵਿੱਚ ਤੂੰ ਤੁਰ ਜਾਇਆ ਕਰ। ਤੇ ਮਨ ਅੰਦਰ ਤੂੰ ਝਾੜੂ ਦੇ, ਅੰਦਰੋਂ ਬਾਹਰ ਸਫਾਇਆ ਕਰ। ਤੇ ਨਾ ਅੱਡ ਝੋਲੀ ਕਿਸੇ ਦੇ ਅੱਗੇ, ਰੱਬ ਅੱਗੇ ਕੁਰਲਾਇਆ ਕਰ। ਗੁੱਸੇ ਵਿੱਚ ਨਾ ਆਇਆ ਕਰ, ਠੰਡਾ ਕਰਕੇ ਖਾਇਆ ਕਰ, ਠੰਡਾ ਕਰਕੇ ਖਾਇਆ ਕਰ। ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਾ ਨੁਕਸਾਨ, ਡਰ ਉਹਨਾਂ ਦੇ ਕੋਲੋਂ ਬੁੱਲ੍ਹਿਆ, ਜਿਹੜੇ ਝੁਕ ਝੁਕ ਕਰਨ ਸਲਾਮ, ਜਿਹੜੇ ਝੁਕ ਝੁਕ ਕਰਨ ਸਲਾਮ।
ਨਾ ਮਸਜਿਦ ਵਿੱਚ, ਨਾ ਮੰਦਰ ਵਿੱਚ, ਨਾ ਫਿਰਕਿਆ ਭਰਿਆ ਸਮੁੰਦਰ ਵਿੱਚ, ਨਾ ਬਸਤੀ ਵਿੱਚ, ਨਾ ਖੰਡਰ ਵਿੱਚ, ਰੱਬ ਰਚਾਈ ਖੇਡ ਮਨ ਅੰਦਰ ਵਿੱਚ, ਰੱਬ ਰਚਾਈ ਖੇਡ ਮਨ ਅੰਦਰ ਵਿੱਚ। ਜਿਸ ਪਾਇਆ ਭੇਤ ਕਲੰਦਰ ਦਾ, ਰਾਹ ਖੋਜਿਆ ਆਪਣੇ ਅੰਦਰ ਦਾ, ਉਹੀ ਵਾਸੀ ਹੈ ਸੁਖ ਮੰਦਰ ਦਾ। ਉਹ ਜਿੱਥੇ ਕੋਈ ਵੀ ਨਾ ਚੜ੍ਹਦੀ ਲਹਿੰਦੀ ਏ, ਬੁੱਲ੍ਹਿਆ ਮੂੰਹ ਆਈ ਬਾਤ ਨਾ ਰਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ। ਚਾਰ ਚੁਫੇਰੇ ਕਾਤੋਂ ਟੱਕਰਾਂ ਪਿਆ ਮਾਰਦਾ ਏ, ਜਿੱਤੀਆਂ ਹੋਈਆਂ ਬਾਜ਼ੀਆਂ ਕਾਤੋਂ ਹਾਰਦਾ ਏ। ਵੇਖ ਲੈ ਸੋਹਣਾ ਹਰ ਇੱਕ ਦੇ ਵਿੱਚ ਵਸਦਾ, ਵੇਖ ਲੈ ਸੱਜਣਾ ਉਹ ਹਰ ਇੱਕ ਦੇ ਵਿੱਚ ਵਸਦਾ, ਤੇਰੀਆਂ ਕਰਤੂਤਾਂ ਵੇਖ ਕੇ ਉਹ ਹੱਸਦਾ। ਘਰੇ ਗਵਾਚੀ ਚੀਜ਼ ਢੰਡੋਰਾ ਸ਼ਹਿਰ ਵਿੱਚ, ਉਹ ਫਰਕ ਨਹੀਂ ਦਿਸਦਾ ਕਿਉਂ ਤੈਨੂੰ ਆਪਣੇ ਤੇ ਗੈਰ ਵਿੱਚ। ਤੇਰੇ ਦਿਲ ਵਿੱਚ ਬੰਦ ਖਜ਼ਾਨਾ ਦੂਰ ਦਾ, ਘਰ ਵਿੱਚ ਬੈਠਾ ਕਰ ਲੈ ਜਲਵਾ ਦੂਰ ਦਾ। ਕਹਿਣ ਸਿਆਣੇ ਦਿਲ ਹੈ ਘਰ ਰੱਬ ਦਾ, ਜੇ ਲੱਭੇ ਤਾਂ ਯਾਰ ਦੀਵਾਨਾ ਲੱਭਦਾ। ਓਟ ਕਰਕੇ ਵੇਖ ਅਕਲ ਦਿਆ ਅੰਨ੍ਹਿਆ, ਕੁਦਰਤ ਵੇਖੀ ਫਿਰ ਵੀ ਰੱਬ ਨੂੰ ਨਾ ਮੰਨਿਆ। ਕਰ ਲੈ ਦਿਲ ਦੀ ਸਫਾਈ ਜੇ ਦੀਦਾਰ ਚਾਹੀਦਾ, ਉਹ ਤੂੰ ਜਹਾਨ ਤੋਂ ਕੀ ਲੈਣਾ, ਤੈਨੂੰ ਤਾਂ ਯਾਰ ਚਾਹੀਦਾ। ਤੂੰ ਜਹਾਨ ਤੋਂ ਕੀ ਲੈਣਾ, ਤੈਨੂੰ ਤਾਂ ਪਿਆਰ ਚਾਹੀਦਾ। ਉਮੀਦ ਕਰਦਾ ਦੋਸਤੋ ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।